ਆ ਮਾੜੀ ਚੁੰਬੜੀ ਵਧੀ ਆਲੋ ਗਾਂਧੀ ਨੇ ਅਮਰੀਕਾ ਦੇ ਵਿੱਚ ਉਹਨੇ ਇਹ ਕਿਹਾ ਕਿ ਭਾਰਤ ਦੇ ਵਿੱਚ ਘੱਟ ਗਣਤੀਆਂ ਸੁਰੱਖਿਤ ਨਹੀਂ ਹੈਗੀਆਂ ਸਿੱਖਾਂ ਦੇ ਕਿڑے ਦੀ ਗੱਲ ਕੀਤੀ ਸਿੱਖਾਂ ਦੀ ਕੱਢ ਦੀ ਗੱਲ ਕੀਤੀ ਆ ਤਾਂ ਜਿੰਨੇ ਵੀ ਅਛਰੇ ਖੋਤੀ 100 ਕਾਲ ਜਿਹੜਾ ਆਪਣੇ ਆਪ ਨੂੰ ਸਿੱਖ ਹੁੰਦੇ ਆ ਜਿੰਨਾ ਦੇ ਸੱਫਸਾਏ ਹੋਏ ਨੇ ਪੱਗਾਂ ਦੇ ਵਿੱਚ ਉਹਨਾਂ ਨੂੰ ਦੇਖੋ ਕਿਵੇਂ ਰੱਚਾ ਲੱਗੀਆਂ ਕਿਵੇਂ ਉਹਨਾਂ ਨੇ ਫੁਰਕਾ ਹਰ ਚਾਲ ਕੀਤੀ ਕਿਵੇਂ ਬਿਆਨ टाकਨੇ ਸ਼ੁਰੂ ਕੀਤੇ ਕਿਵੇਂ ਦਿੱਲੀ ਦੇ ਵਿੱਚ ਵਜਾਰੇ ਕਰ ਰਹੇ ਆ ਫਿਰ ਸੋਚਣ ਦੀ ਗੱਲ ਹੈ ਕਿ ਜੋ ਹਮਰੇ ਘਰਵੰਤੀਆਂ ਦੇ ਉੱਤੇ ਖਾਸ ਕਰਕੇ ਸਿੱਖਾਂ ਦੇ ਉੱਤੇ ਜਿਹੜਾ ਉਹਨਾਂ ਦੀ ਕੁਸ਼ਾਨ ਨੂੰ ਖਤਮ ਕਰਨ ਦੇ ਲਈ ਜਿਵੇਂ ਅੱਜ ਵੀ ਕਿ ਜਿਨ੍ਹਾਂ ਨੂੰ ਅਗਲੀ ਪ੍ਰੀਖਿਆ ਹੈ ਉਹ ਆਪ ਸੋਚ ਲਓ ਕਿ ਪਿਛਲੇ 10 ਸਾਲਾਂ ਚ ਮੋਦੀ ਹਕੂਮਤ ਦੇ ਦੌਰਾਨ ਭਾਰਤ ਦੇ ਅੰਦਰ 14 ਗੁਰੂ ਘਰ ਢਾਏ ਗਏ ਜਿਨ੍ਹਾਂ ਦੇ ਗਿਆਨ ਗੋਦਰੀ ਮੱਗੂ ਮੱਤ ਤੇ ਹੋ ਗੁਰੂ ਘਰ ਨੇ ਇਹ ਮੈਟਰੋ ਲੇਨ ਤੇ ਆਪਾ ਚੜਦੇ ਆ ਤੁਹਾਡੀ ਤਲਵਾਰ ਲਾ ਲਈ ਜਾਂਦੀ ਹੈ ਸਾਡੇ ਸਕੂਲਾਂ ਦੇ ਬੱਚਾ ਜਵਾਕਾਂ ਦੇ ਘਰੇ ਲਾ ਲੈ ਜਾਂਦੇ ਨੇ ਹੋ ਜਾਂਦੇ ਨੇ ਇਹ ਵੀਆ ਗੱਲਾਂ ਮੈਨਾਂ ਸਾਨੂੰ ਲੱਗਦਾ ਹਰੇ ਦੁਸ਼ਮਣ ਨੂੰ ਕੋਈ ਫਜ਼ਲ ਨਹੀਂ ਘੱਟ ਕਰਨ ਦੇ ਉਹ ਕੋਈ ਖਤਰਾ ਨਹੀਂ ਇਹ ਬਲੇਖਾ ਆਪਣੇ ਦਿਮਾਗ ਚੋਂ ਕੱਢ ਦਿਓ ਸੁਣ ਲਗਾਤਾਰ ਉਹ ਹਮਲੇ ਦਿਹਾਤਾ ਕਰ ਰਿਹਾ ਸੁਖੀਰ ਤੇ ਮੈਂ ਤਾਂ ਇੰਨੀ ਬੇਚੀ ਅਪੀਲ ਕਰਨੀ ਚਾਹੁੰਦਾ ਕਿ ਜਰੂਰ ਕਿਤੇ ਵੀ ਸਾਡੇ ਕਿਸੇ ਵੀ ਲੜਨਾ ਇਸ ਘਸ ਕਰਨਾ ਹੈ ਸਾਡੇ ਉੱਤੇ ਕੋਈ ਐਨਾਏ ਕੋਈ ਹੋਰ ਯਰਸੀ ਵੇਰ ਕਰਦੀ ਆ ਤਾਂ ਨਾਲ ਦੇ ਨਾਲ થોੜੀ ਇਕੱਠੇ ਹੋ ਕੇ ਤੇਰਾ ਪਰ ਜੋਰ ਤਰੀਕੇ ਨਾਲ ਵਿਰੋਧ ਕਰੋ ਅਸਲ ਦੇੱਚਾ ਇਹ ਕੰਦਾ ਦਿੱਲੀ ਦੀਆਂ ਯਰਸੀਆਂ ਨਹੀਂ ਕੱਲੇ ਸਰਦ ਸਰਕਾਰ ਨਹੀਂ ਭਵੰਤ ਨਾਲ ਵੀ ਹੱਥੋਕਾ ਬਣਿਆ ਹੋਇਆ ਇਹ ਮਰੀਪਰ ਤੇਰੀ ਨਾਲ ਹੀ ਐ ਇਹ ਸਾਹਮਣੇ ਤੋਂ ਲਿਸਟਾ ਬਣਾ you